ਕੀ ਹੋਇਆ ਕੀ ਸੀਗਾ ਉਸ ਦਿਨ?
ਉਹ ਸਵੇਰ ਦਾ ਟਾਈਮ ਸੀ ਅਤੇ ਉਹ ਕਸਟਮਰ ਆਇਆ, ਮੈਨੂੰ ਲੱਗਿਆ ਕਸਟਮਰ ਹੋਣਾ, ਫਿਰ ਉਹਨੇ ਇੱਕਦਮ ਚਾਕੂ ਦਿਖਾਇਆ ਅੱਗੇ।
ਜੀ।
ਮੈਂ ਡਰ ਗਈ, ਮੈਂ ਪਿੱਛੇ ਹੋ ਗਈ। ਮੇਰੇ ਹੱਥ 'ਚ ਫੋਨ ਸੀ, ਮੈਂ ਸੋਚਿਆ ਵੀਰੇ ਨੂੰ ਮੈਂ ਫੋਨ ਲਾ ਲਾਂ ਕਿ ਬਚਾਅ ਹੋ ਜੇ। ਬਸ ਫਿਰ ਉਹ ਜਦੋਂ ਗੱਲੇ ਨੂੰ ਹੱਥ ਪਾਉਣ ਲੱਗਿਆ, ਫਿਰ ਮੈਨੂੰ ਫੜ ਕੇ ਖਿੱਚ ਲਿਆ।
ਹੂੰ। ਕਿਵੇਂ ਦੇਖਦੇ ਹੋ ਇਦਾਂ ਦੀਆਂ ਵਾਰਦਾਤਾਂ, ਦਿਨ ਦਿਹਾੜੇ ਬੰਦਾ ਦੁਕਾਨ ਦੇ ਅੰਦਰ ਵੜ ਗਿਆ, ਆਪਾਂ ਤਾਂ ਸਮਝਿਆ ਕਿ ਗਾਹਕ ਆ ਗਿਆ।
ਹਾਂਜੀ, ਮੈਂ ਤਾਂ ਸੋਚਿਆ ਸੀ ਕਸਟਮਰ ਆਇਆ ਵਾ, ਹੁਣ ਉਹ ਸਵੇਰੇ ਆ ਕੇ ਚਾਕੂ ਦਿਖਾ ਰਿਹਾ ਵਾ।
ਹੂੰ। ਹੂੰ।
ਮੈਂ ਤਾਂ ਕਾਫੀ ਡਰ ਗਈ ਸੀ ਉਸ ਟਾਈਮ।
ਜੀ।
ਪਰ ਫਿਰ ਮੈਂ ਸੋਚਿਆ ਮੈਂ ਕਿਵੇਂ ਬਚਾਵਾਂ ਦੁਕਾਨ ਨੂੰ।
ਹੂੰ।
ਉਹ ਬਸ ਮੈਂ ਸੋਚਿਆ ਕਿ ਮੈਂ ਕਿਵੇਂ ਬਚਾਵਾਂ, ਬਸ ਉਹ ਤਾਂ ਹੀ ਮੈਂ ਉਹਨੂੰ ਫੜ ਕੇ ਖਿੱਚਿਆ ਸੀ।
ਹੂੰ। ਹੂੰ। ਦਲੇਰੀ ਨਾ ਦਿਖਾਉਂਦੇ, ਘਬਰਾ ਜਾ।
ਜੇ ਦਲੇਰੀ ਨਾ ਦਿਖਾਉਂਦੇ, ਉਹਨੇ ਇੱਕ ਸੈਕਿੰਡ 'ਚ ਪੈਸੇ ਲੈ ਜਾਣੇ ਸੀ। ਬਸ ਮੈਂ ਜਦੋਂ ਉਹਨੂੰ ਫੜਿਆ, ਮੈਂ ਗੱਲਾ ਬੰਦ ਕਰ ਲਿਆ।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। Ludhiana ਦੇ ਹੰਬੜਾ ਪਿੰਡ ਦੇ ਵਿੱਚ ਇੱਕ ਬਦਮਾਸ਼ ਹੈ ਜਿਹੜਾ ਉਹ ਦੁਕਾਨ ਦੇ ਅੰਦਰ ਵੜਦਾ ਹੈ। ਸਵੇਰੇ ਦੱਸਿਆ ਜਾ ਰਿਹਾ ਕਿ 11 ਵਜੇ ਦਾ ਕਰੀਬ ਸਮੇਂ ਸੀ ਤੇ ਜਿਹੜੀ ਦੁਕਾਨ ਦੇ ਅੰਦਰ ਵੜਦਾ ਹੈ ਤੇ ਕੁੜੀ ਨਾਲ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਉਹ ਕੁੜੀ ਸਾਡੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਮਾਮਲਾ ਹੋਇਆ ਕੀ ਸੀ। ਕੀ ਨਾਮ ਹੈ ਤੁਹਾਡਾ?
ਸੋਨੀ ਵਰਮਾ।
ਕੀ ਹੋਇਆ ਕੀ ਸੀਗਾ ਉਸ ਦਿਨ?
ਉਹ ਸਵੇਰ ਦਾ ਟਾਈਮ ਸੀ ਅਤੇ ਉਹ ਕਸਟਮਰ ਆਇਆ, ਮੈਨੂੰ ਲੱਗਿਆ ਕਸਟਮਰ ਹੋਣਾ, ਫਿਰ ਉਹਨੇ ਇੱਕਦਮ ਚਾਕੂ ਦਿਖਾਇਆ ਅੱਗੇ।
ਜੀ।
ਮੈਂ ਡਰ ਗਈ, ਮੈਂ ਪਿੱਛੇ ਹੋ ਗਈ। ਮੇਰੇ ਹੱਥ 'ਚ ਫੋਨ ਸੀ, ਮੈਂ ਸੋਚਿਆ ਵੀਰੇ ਨੂੰ ਮੈਂ ਫੋਨ ਲਾ ਲਾਂ ਕਿ ਬਚਾਅ ਹੋ ਜੇ। ਬਸ ਫਿਰ ਉਹ ਜਦੋਂ ਗੱਲੇ ਨੂੰ ਹੱਥ ਪਾਉਣ ਲੱਗਿਆ, ਫਿਰ ਮੈਨੂੰ ਫੜ ਕੇ ਖਿੱਚ ਲਿਆ।
ਹੂੰ। ਜੀ। ਮਤਲਬ ਇਹ ਕਿੰਨੇ ਕੁ ਦਿਨ ਪਹਿਲੇ ਦੀ ਗੱਲ ਹੈ ਇਹ ਜਿਹੜੀ ਵਾਕਿਆ ਹੋਇਆ?
ਇਹ ਇੱਕ ਦਿਨ ਪਹਿਲਾਂ ਦੀ ਗੱਲ ਆ।
ਮਤਲਬ ਕੱਲ੍ਹ ਦੀ ਗੱਲ ਹੈ ਇਹ, ਮੰਗਲਵਾਰ ਵਾਲੇ ਦਿਨ ਦੀ।
ਹਾਂਜੀ, ਹਾਂਜੀ।
ਜੀ। ਤੇ ਕਿਵੇਂ ਦੇਖਦੇ ਹੋ ਇਦਾਂ ਦੀਆਂ ਵਾਰਦਾਤਾਂ, ਦਿਨ ਦਿਹਾੜੇ ਬੰਦਾ ਦੁਕਾਨ ਦੇ ਅੰਦਰ ਵੜ ਗਿਆ, ਆਪਾਂ ਤਾਂ ਸਮਝਿਆ ਕਿ ਗਾਹਕ ਆ ਗਿਆ।
ਹਾਂਜੀ, ਮੈਂ ਤਾਂ ਸੋਚਿਆ ਸੀ ਕਸਟਮਰ ਆਇਆ ਵਾ, ਹੁਣ ਉਹ ਸਵੇਰੇ ਆ ਕੇ ਚਾਕੂ ਦਿਖਾ ਰਿਹਾ ਵਾ।
ਹੂੰ। ਹੂੰ।
ਮੈਂ ਤਾਂ ਕਾਫੀ ਡਰ ਗਈ ਸੀ ਉਸ ਟਾਈਮ।
ਜੀ।
ਪਰ ਫਿਰ ਮੈਂ ਸੋਚਿਆ ਮੈਂ ਕਿਵੇਂ ਬਚਾਵਾਂ ਦੁਕਾਨ ਨੂੰ।
ਹੂੰ।
ਬਸ ਫਿਰ ਮੈਂ ਉਹਨੂੰ ਫੜ ਕੇ ਖਿੱਚ ਲਿਆ ਥੱਲੇ ਅਤੇ ਮੈਂ ਬਹੁਤ ਜ਼ਿਆਦਾ ਜ਼ੋਰ ਨਾਲ ਰੌਲਾ ਪਾਇਆ ਸੀ, ਜਿਹਦੇ ਕਰਕੇ ਉਹ ਡਰ ਗਿਆ ਚਾਕੂ ਇੱਥੇ ਹੀ ਸੁੱਟਤਾ ਸੀ ਉਹਨੇ ਫਿਰ।
ਇੱਥੇ ਹੀ ਸੁੱਟ ਗਿਆ।
ਹਾਂਜੀ।
ਤੇ ਫਿਰ ਉਹ ਚਾਕੂ ਪੁਲਿਸ ਨੂੰ ਦੇਤਾ ਵਾਪਸ ਉਹ ਕਿ ਆਹ ਹਥਿਆਰ ਸੀ?
ਹਾਂਜੀ, ਉਹ ਪੁਲਿਸ ਲੈ ਕੇ ਗਏ ਆ ਚਾਕੂ।
ਅੱਜ ਲੈ ਕੇ ਗਈ ਹੈ ਜੀ।
ਹਾਂਜੀ।
ਤੇ ਸੀਸੀਟੀਵੀ ਲੱਗੀ ਹੋਈ ਸੀ ਦੁਕਾਨ ਦੇ ਅੰਦਰ?
ਹਾਂਜੀ, ਸੀਸੀਟੀਵੀ ਲੱਗੇ ਹੋਏ ਸੀ।
ਤੇ ਬੰਦਾ ਕੱਲਾ ਆਇਆ ਸੀ ਤੇ ਕਿਹਦੇ ਤੇ ਆਇਆ ਸੀ?
ਬੰਦਾ ਇਕੱਲਾ ਹੀ ਸੀ, ਪੈਦਲ ਹੀ ਸੀ ਉਹ, ਕਿਉਂਕਿ ਮੈਂ ਉਹਦੇ ਮਗਰ ਵੀ ਭੱਜੀ ਸੀ ਅਤੇ ਉਹ ਪੈਦਲ ਹੀ ਗਿਆ ਸੀ, ਉਹ ਭੱਜ ਕੇ।
ਪੈਰ ਹੂੰ। ਅੱਛਾ ਜੀ।
ਹਾਂਜੀ।
ਤੇ ਪੁਲਿਸ ਨੂੰ ਕੱਲ ਦੱਸਿਆ ਜੇ ਪੁਲਿਸ ਨੂੰ ਅੱਜ ਪੁਲਿਸ ਆਈ ਦੁਕਾਨ ਤੇ?
ਅੱਜ ਆਈ ਸੀ ਦੁਕਾਨ 'ਤੇ।
ਅੱਛਾ ਜੀ, ਕੀ ਕਿਹਾ ਫਿਰ ਉਹਨਾਂ ਨੇ?
ਉਹਨਾਂ ਨੇ ਸੀਸੀਟੀਵੀ ਵਗੈਰਾ ਕੈਮਰਾ ਦੇਖਿਆ ਅਤੇ ਕਾਰਵਾਈ ਕਰ ਰਿਹਾ ਕਹਿ ਰਹੇ।
ਕਾਰਵਾਈ ਕਰ ਜੀ।
ਹਾਂਜੀ।
ਤੇ ਤੁਸੀਂ ਫਿਰ ਜਦੋਂ ਇਹ ਵਾਰਦਾਤ ਹੋਈ ਜਾਂ ਤੁਸੀਂ ਜਾਂ ਮਾਰਕੀਟ ਵਾਲੇ ਨੇ ਕਿਸੇ ਨੇ ਕੰਟਰੋਲ ਰੂਮ 'ਤੇ ਫੋਨ ਕੀਤਾ ਹੋਵੇ 112 'ਤੇ ਕਿ ਇੱਦਾਂ ਦਾ ਵਾਕਿਆ ਹੋ ਗਿਆ ਕਿ ਤੁਸੀਂ ਆਓ, ਇੱਦਾਂ ਦੀ ਕੋਈ ਇਤਲਾਹ ਦਿੱਤੀ ਸੀ ਪੁਲਿਸ ਨੂੰ?
ਉਹ ਨਹੀਂ, ਅੱਜ ਦਿੱਤੀ ਸੀ ਉਹਨਾਂ ਨੇ।
ਅੱਜ ਕਿਹਾ ਸੀਗਾ ਜੀ।
ਹਾਂਜੀ।
ਕਿਉਂਕਿ ਤੁਸੀਂ ਦੁਕਾਨ 'ਤੇ ਬੈਠੇ ਸੀ, ਤੁਹਾਡੇ ਮਨ 'ਚ ਹੋਣਾ ਕਿ ਮੇਰੀ ਜ਼ਿੰਮੇਵਾਰੀ ਹੈ ਦੁਕਾਨ ਨੂੰ ਸੇਵ ਕਰਨਾ, ਫਿਰ ਬੰਦੇ ਨੂੰ ਹੁੱਡੀ ਤੋਂ ਖਿੱਚ ਲਿਆ, ਘਬਰਾਏ ਨਹੀਂ?
ਹਾਂਜੀ। ਨਹੀਂ ਸਰ, ਉਹ ਬਸ ਮੈਂ ਸੋਚਿਆ ਕਿ ਮੈਂ ਕਿਵੇਂ ਬਚਾਵਾਂ।
ਹੂੰ।
ਬਸ ਉਹ ਤਾਂ ਹੀ ਮੈਂ ਉਹਨੂੰ ਫੜ ਕੇ ਖਿੱਚਿਆ ਸੀ।
ਹੂੰ ਜੀ। ਤੇ ਜਦੋਂ ਉਹਨੇ ਤੁਹਾਡੇ ਵੱਲ ਚਾਕੂ ਦੇ ਨਾਲ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਡਰ ਨਹੀਂ ਲੱਗਿਆ ਕਿਤੇ ਮੇਰੇ ਨਾਲ ਲੱਗ ਜਾਵੇ?
ਉਹ ਡਰ ਤਾਂ ਲੱਗਿਆ ਸੀ, ਪਰ ਮੈਂ ਕਿਹਾ ਕਿ ਮਾੜਾ ਉਹ ਕਰੀਏ, ਪਤਾ ਨਹੀਂ।
ਮਤਲਬ ਘਬਰਾਹਟ ਤਾਂ ਹੋਈ ਸੀਗੀ ਹੈ ਨਾ, ਪਰ ਮਨ 'ਚ ਇਹ ਵੀ ਸੀਗਾ ਜੇ ਕੁਝ ਨੁਕਸਾਨ ਹੋ ਗਿਆ ਕੀ ਕਰਾਂਗੇ, ਕਿੱਦਾਂ ਭਰਾਂਗੇ, ਹੈ ਨਾ?
ਹਾਂਜੀ, ਘਬਰਾਹਟ ਤਾਂ ਹੋਈ। ਹਾਂਜੀ।
ਮਤਲਬ ਸਵੇਰੇ ਫਿਰ ਮਤਲਬ ਇੱਦਾਂ ਕੈਸ਼ ਹੁੰਦਾ ਜਿੱਦਾਂ ਬੰਦਾ ਸਵੇਰੇ ਹੀ ਆ ਗਿਆ ਵਾਰਦਾਤ ਨੂੰ ਅੰਜਾਮ ਦੇਣ ਲਈ, ਕੋਈ ਰੈਕੀ ਰੁਕੀ ਵੀ ਕੀਤੀ ਬੰਦੇ ਨੇ ਕੁਛ ਇੱਦਾਂ ਦਾ?
ਨਹੀਂ, ਬੰਦਾ ਚੋਰੀ ਤਾਂ ਕੁਛ ਨਹੀਂ ਕਰਕੇ ਗਿਆ, ਪਰ ਉਹਨੇ ਕੋਸ਼ਿਸ਼ ਪੂਰੀ ਕੀਤੀ ਸੀ ਕਿ ਉਹ ਪੈਸੇ ਲੈ ਕੇ ਜਾਵੇ, ਪਰ ਮੈਂ ਉਹਨੂੰ ਕਰਨ ਨਹੀਂ ਦਿੱਤਾ।
ਹੂੰ। ਕਰਨ ਨਹੀਂ ਦਿੱਤਾ, ਕਾਮਯਾਬ ਨਹੀਂ ਹੋਇਆ ਆਪਣੇ ਮਕਸਦ 'ਚ।
ਹਾਂਜੀ। ਕਾਮਯਾਬ ਨਹੀਂ ਹੋਇਆ।
ਹੂੰ। ਜੇ ਦਲੇਰੀ ਨਾ ਦਿਖਾਉਂਦੇ, ਘਬਰਾ ਜਾ।
ਜੇ ਦਲੇਰੀ ਨਾ ਦਿਖਾਉਂਦੇ, ਉਹਨੇ ਇੱਕ ਸੈਕਿੰਡ 'ਚ ਪੈਸੇ ਲੈ ਜਾਣੇ ਸੀ, ਕਿਉਂਕਿ ਜਿਸ ਜਿਸ ਤਰੀਕੇ ਨਾਲ ਉਹ ਫਾਸਟ ਫਾਸਟ ਕਰ ਰਿਹਾ ਸੀ ਨਾ, ਉਹਨੇ ਇੱਕ ਸੈਕਿੰਡ ਵੀ ਨਹੀਂ ਲਗਾਉਣਾ ਸੀ।
ਹੂੰ।
ਗੱਲਾ ਉਹਨੇ ਖੋਲ੍ਹ ਵੀ ਲਿਆ ਸੀ।
ਹੂੰ।
ਬਸ ਮੈਂ ਜਦੋਂ ਉਹਨੂੰ ਫੜਿਆ, ਮੈਂ ਗੱਲਾ ਬੰਦ ਕਰਤਾ ਸੀ।
ਗੱਲਾਂ ਬੰਦ ਕਰਤਾ।
ਹਾਂਜੀ।
ਮੈਂ ਸੀਸੀਟੀਵੀ ਦੇਖੀ ਜਦੋਂ ਉਹ ਅੰਦਰ ਆਇਆ, ਤੁਸੀਂ ਫੋਨ 'ਤੇ ਕੁਛ ਦੇਖ ਰਹੇ ਸੀ, ਹੈ ਨਾ?
ਮੈਂ ਉਸ ਟਾਈਮ ਵੀਰੇ ਨੂੰ ਫੋਨ ਕਰਕੇ ਹਟੀ ਸੀ ਕਿ ਵੀਰੇ ਸ਼ੋਪ 'ਤੇ ਆ ਜਾਓ ਸਮਾਨ ਲੈ ਕੇ।
ਹੂੰ। ਹੂੰ।
ਉਸੀ ਟਾਈਮ ਉਹ ਅੰਦਰ ਆਇਆ।
ਅੰਦਰ ਆ ਗਿਆ।
ਫਿਰ ਜਦੋਂ ਉਹ ਅੰਦਰ ਆਇਆ, ਮੈਨੂੰ ਇੱਕਦਮ ਹੀ ਯਾਦ ਆਇਆ ਮੈਂ ਵੀਰੇ ਨੂੰ ਫੋਨ ਲਾਵਾਂ, ਮੇਰੇ ਹੱਥ 'ਚ ਫੋਨ ਵੀ ਸੀ।
ਹੂੰ।
ਮੈਂ ਫੋਨ ਲਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਇੱਕ ਸੈਕਿੰਡ ਦਾ ਹੀ ਕੰਮ ਸੀ ਉਹ ਜਿਹੜਾ ਉਹ ਆਇਆ ਸੀ।
ਹੂੰ।
ਬਸ ਫਿਰ ਮੈਂ ਕਿਹਾ ਹੁਣ ਫੋਨ ਤਾਂ ਲੱਗਣਾ ਨਹੀਂ, ਫੜ ਕੇ ਹੀ ਖਿੱਚ ਲੈਂਦੀ ਹਾਂ ਥੱਲੇ ਨੂੰ।
ਹੂੰ। ਤੁਸੀਂ ਉਹਨੂੰ ਹੁੱਡੀ ਤੋਂ ਫੜ ਕੇ ਖਿੱਚ ਲਿਆ, ਹੈ ਨਾ?
ਹਾਂਜੀ। ਮੈਂ ਕਿਹਾ ਮਾਰ ਦਿਆ ਉਹਦੇ ਸ਼ੀਸ਼ੇ 'ਤੇ ਸਿਰ ਸੁਰ ਵੱਜੇ ਤਾਂ ਕਿ ਉਹ ਹੋ ਜਾਏ, ਉਹਨੂੰ ਸੱਟ ਸੁੱਟ ਲੱਗੇ।
ਹੂੰ। ਹੂੰ। ਤੇ ਫਿਰ ਉਹ ਬੰਦਾ ਜਦੋਂ ਉਹ ਭੱਜਿਆ, ਹੈ ਨਾ, ਤੁਸੀਂ ਉਹਦੇ ਮਗਰ ਭੱਜੇ, ਫਿਰ ਕੀ ਹੋਇਆ ਬਾਹਰ?
ਮੈਂ ਮਗਰ ਉਹਦੇ ਭੱਜੀ, ਰੌਲਾ ਪਾਇਆ ਮੈਂ ਬਹੁਤ ਜ਼ੋਰ ਦੀ ਕਿ ਕੋਈ ਆਵੇ ਫੜੇ, ਕਿਸੇ ਨੇ ਫੜਿਆ ਨਹੀਂ।
ਹੂੰ। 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 ਕਿਸੇ ਨੇ ਨਹੀਂ ਫੜਿਆ, ਮਤਲਬ ਹੈਲਪ ਨਹੀਂ ਕੀਤੀ ਕਿਸੇ ਨੇ?
ਨਹੀਂ, ਕਿਸੇ ਨੇ ਹੈਲਪ ਨਹੀਂ ਕੀਤੀ।
ਜੇ ਤੁਸੀਂ ਦਲੇਰੀ ਨਾ ਦਿਖਾਉਂਦੇ ਤੇ ਕੋਈ ਨਾ ਕੋਈ ਨੁਕਸਾਨ ਹੋ ਜਾਣਾ ਸੀਗਾ।
ਜੇ ਮੈਂ ਦਲੇਰੀ ਨਾ ਦਿਖਾਉਂਦੀ, ਉਹਨੇ ਪੈਸੇ ਤਾਂ ਲੈ ਹੀ ਜਾਣੇ ਸੀ।
ਪੈਸੇ ਤਾਂ। ਤੇ ਕਿੰਨੀ ਕੁ ਅਮਾਊਂਟ ਕਿੰਨੀ ਕੁ ਪਈ ਸੀ ਆਪਣੇ ਉਸ ਟਾਈਮ ਉਹਦੇ 'ਚ ਗੱਲੇ ਦੇ ਵਿੱਚ ਜ਼ਿਆਦਾ ਪੈਸੇ ਸੀਗੇ?
ਹਾਂਜੀ। 10-20 ਹਜ਼ਾਰ ਹੋਣੇ ਆ, 20-30 ਹਜ਼ਾਰ ਇੰਨੇ ਤਾਂ ਹੋਣੇ।
ਹਾਂ, 20-30 ਹਜ਼ਾਰ ਹੁਣ।
ਹਾਂਜੀ।
ਕਿਉਂਕਿ ਜਿਹੜੇ ਇੱਦਾਂ ਦੇ ਲੋਕ ਹੈ, ਜਿਹੜੇ ਗਲਤ ਅਨਸਰ ਹੈ, ਉਹਨਾਂ ਲਈ ਤਾਂ 20-30 ਵੀ ਬਹੁਤ ਜ਼ਿਆਦਾ, ਫਰੀ ਦਾ ਕਹਿੰਦੇ ਕੀ ਮਾੜਾ ਨਾ।
ਹਾਂਜੀ। ਹਾਂਜੀ ਸਰ।
ਤੇ ਹੁਣ ਕਿਵੇਂ ਦੇਖਦੇ ਹੋ ਜਿੱਦਾਂ ਇਸ ਤਰੀਕੇ ਨਾਲ ਦਲੇਰੀ ਦਿਖਾਈ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਲੋਕ ਵੀ ਚੰਗਾ ਕਹਿ ਰਹੇ ਆ ਕਿ ਕੁੜੀ ਨੇ ਦਲੇਰੀ ਦਿਖਾਈ ਹੈ, ਇਦਾਂ ਦੀਆਂ ਦਲੇਰੀਆਂ ਦਿਖਾਣੀਆਂ ਵੀ ਚਾਹੀਦੀਆਂ?
ਹਾਂਜੀ, ਉਹ ਤਾਂ ਦਲੇਰੀ ਤਾਂ ਦਿਖਾਉਣੀ ਚਾਹੀਦੀ ਹੈ, ਤਾਂ ਹੀ ਹੁਣ ਉਹ ਪੈਸੇ ਲੈ ਕੇ ਨਹੀਂ ਗਿਆ। ਜੇ ਮੈਂ ਦਲੇਰੀ ਨਾ ਦਿਖਾਉਂਦੀ, ਉਹਨੇ ਪੈਸੇ ਲੈ ਜਾਣੇ ਸੀ।
ਇਹ ਤੁਸੀਂ ਸਾਰੀ ਗੱਲ ਆਪਣੇ ਘਰ ਵੀ ਦੱਸੀ ਹੋਣੀ ਜਾ ਕੇ ਕਿ ਅੱਜ ਦੁਕਾਨ ਤੇ ਇਦਾਂ, ਘਰਦਿਆਂ ਦਾ ਕੀ ਰਿਐਕਸ਼ਨ ਸੀਗਾ?
ਹਾਂਜੀ। ਮੈਂ ਮੰਮਾ ਨੂੰ ਦੱਸਿਆ, ਮੰਮੀ ਡਰ ਕੇ ਮੰਮੀ ਸਿੱਧਾ ਦੁਕਾਨ 'ਤੇ ਆਏ ਸੀ ਉਹ।
ਕੀ ਕਹਿੰਦੇ ਫਿਰ?
ਦੁਕਾਨ 'ਤੇ ਆਏ, ਦੁਕਾਨ 'ਤੇ ਆ ਕੇ ਉਹਨਾਂ ਨੂੰ ਲੱਗਿਆ ਕਿ ਮੈਂ ਰੋ ਰਹੀ ਹਾਂ, ਫਿਰ ਉਹ ਮੈਨੂੰ ਗਲ ਲੱਗ ਕੇ ਰੋਣ ਲੱਗ ਗਏ ਸੀ।
ਕੋਈ ਹੋਰ ਵੀ ਬ੍ਰਦਰ ਸਿਸਟਰ ਹੋਣੇ ਤੁਹਾਡੇ?
ਬ੍ਰਦਰ ਸਿਸਟਰ ਵੀ ਆਇਆ, ਬ੍ਰਦਰ ਵੀ ਆਇਆ, ਹੋਰ ਵੀ ਇੱਥੇ ਦੁਕਾਨ ਦੇ ਨੇੜੇ ਤੇੜੇ ਸਾਰੇ ਹੀ ਆਏ ਸੀ ਦੁਕਾਨ 'ਤੇ।
ਹੂੰ ਹੂੰ ਕਿਵੇਂ ਹੌਸਲਾ ਦੇ ਰਹੇ ਸੀ ਜਾਂ ਡਾਂਟ ਰਹੇ ਸੀਗੇ?
ਹਾਂਜੀ, ਹੌਸਲਾ ਦੇ ਰਹੇ ਸੀ, ਕਹਿ ਰਹੇ ਸੀ ਸ਼ੇਰਨੀ ਹਾਂਜੀ, ਚੰਗਾ ਕੰਮ ਕੀਤਾ।
ਚੰਗਾ ਕੰਮ ਕੀਤਾ। ਫਿਰ ਕਹਿੰਦੇ ਨਾ ਪਿਓ ਨੂੰ ਜਾਂ ਆਪਣੀ ਮਾਂ ਨੂੰ ਆਪਣੀ ਧੀ ਤੇ ਜ਼ਿਆਦਾ ਕੀ ਹੋ ਗਿਆ ਹੋਣਾ ਕਿ ਫੇਥ ਹੋ ਗਿਆ ਹੋਣਾ ਕਿ ਮੇਰੀ ਧੀ ਚੰਗੇ ਕੰਮ ਕਰ ਰਹੀ ਹੈ, ਦਲੇਰ ਹੈ, ਹੈਂ।
ਹਾਂਜੀ। ਮੰਮਾ ਤਾਂ ਬਹੁਤ ਖੁਸ਼ ਹੋਏ ਸੀ ਕਿ ਵਧੀਆ ਕੀਤਾ।
ਵਧੀਆ ਕੀਤਾ ਹੈ ਕਿ ਡਟ ਕੇ ਮੁਕਾਬਲਾ ਕੀਤਾ ਉਹਦਾ ਹੈ।
ਹਾਂਜੀ।
ਬਿਲਕੁਲ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦਿਖਾ ਦਿੰਦਾ, ਇਸ ਚੇਅਰ ਦੇ ਉੱਤੇ ਇਹ ਮੈਡਮ ਬੈਠੇ ਸੀਗੇ ਤੇ ਇੱਧਰੋਂ ਬਾਹਰੋਂ ਇੱਕ ਬੰਦਾ ਆਇਆ, ਆਂਦੇ ਸਾਰ ਉਹਨੇ ਇਸ ਗੱਲੇ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਦੱਸਿਆ ਜਾ ਰਿਹਾ ਸੀਗਾ ਕਿ ਇਸ ਗੱਲੇ ਦੇ ਵਿੱਚ ਜਿਹੜੀ ਅਮਾਉਂਟ ਵੀ 20 ਤੋਂ 30 ਹਜ਼ਾਰ ਦੀ ਸੀਗੀ ਤੇ ਜਦੋਂ ਉਹਨੇ ਗੱਲੇ ਨੂੰ ਹੱਥ ਪਾਇਆ ਤੇ ਇਸ ਲੜਕੀ ਨੇ ਉਸ ਨੂੰ ਹੁੱਡੀ ਤੋਂ ਫੜ ਕੇ ਨੀਚਾ ਸਿੱਟ ਲਿਆ ਤੇ ਜਦੋਂ ਉਸ ਦਾ ਵਿਰੋਧ ਕੀਤਾ, ਚਾਕੂ ਦਿਖਾਉਣ ਦਾ ਵਿਰੋਧ ਕੀਤਾ ਤੇ ਉਹ ਬੰਦਾ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਤੇ ਸੀਸੀਟੀਵੀ ਲਗਾਤਾਰ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋ ਰਹੀ ਹੈ ਤੇ ਹੁਣ ਲੁਧਿਆਣਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਜਿਹੜੇ ਲਾਡੋਵਾਲ ਦੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ
ये हम्बड़ा में है, मुल्लापुर रोड।
जी।
मुल्लापुर रोड में है वो ये गुप्ता टेलीकॉम, ये मनी चेंजर का काम भी है उनका।
जी।
वहाँ पर लड़की काम करती है तो उसके पास परसों एक लड़का आया जिसके पास चाकू था, उसको डरा के उससे पैसे खोने की कोशिश की उसने, लेकिन कुड़ी जो है दलेर निकली, उसने उसको पकड़ लिया।
जी। ठीक।
पकड़ते ही सर वो वहाँ से भाग गया, लेकिन कोई नुकसान नहीं हुआ किसी किस्म का।
सर
उसके लिए हम जांच कर रहे हैं, वो कैमरे वगैरह चेक कर रहे हैं और जल्दी उसको पकड़ के उसके खिलाफ कार्रवाई करेंगे।
सर, जैसे परसों का मामला है, वीडियो वायरल हुआ, क्या कंप्लेंट वगैरह लेट हुई है, क्या हुआ क्या था?
नहीं, एक्चुअली वो हमारे पास नहीं आई, हमें उस कंप्लेंट के बारे में पता नहीं था, उसने हमको बताया नहीं पहले।
ओके।
इसके बारे में जब पता चला उसी वक्त हमने कार्रवाई शुरू कर दी।
वो कह रहे पैदल वगैरह ही आया था क्या?
पैदल ही था, लेकिन हम कैमरे वगैरह चेक कर रहे हैं, हो सकता आगे कोई उसके पास व्हीकल हो। हमारी टीम लगी हुई है, कैमरे चेक कर रहे हैं।
ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜਾ ਬੰਦਾ ਦੁਕਾਨ ਦੇ ਅੰਦਰ ਵੜਿਆ ਸੀਗਾ, ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਪੁਲਿਸ ਉਸ ਨੂੰ ਕਿੰਨੇ ਦਿਨਾਂ ਦੇ ਵਿੱਚ ਫੜੇਗੀ ਜਾਂ ਨਹੀਂ ਫੜੇਗੀ, ਆਉਣ ਵਾਲਾ ਸਮੇਂ ਦੱਸੇਗਾ। ਜੁੜਿਓ Summer News ਦੇ ਨਾਲ, ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਦੀ ਰਿਪੋਰਟ। ਧੰਨਵਾਦ।